ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਜਪੁਜੀ ਸਾਹਿਬ ਦੀ ਸੰਥਿਆ ਦਾ ਭਾਗ ਛੇਵਾਂ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਆਪਾਂ ਅੱਜ ਚੌਥੀ ਪੌੜੀ ਦੀ ਸੰਥਿਆ ਕਰਾਂਗੇ। ਸੋ ਸਾਧ ਸੰਗਤ ਜੀ, ਸੰਥਿਆ ਕਰਦਿਆਂ ਹੋਇਆਂ ਕਈ ਵਾਰ ਭੁੱਲਾਂ ਰਹਿ ਜਾਂਦੀਆਂ ਹਨ, ਸੋ ਸੰਗਤ ਤੋਂ ਮਾਫੀ ਚਾਹੁੰਦੇ ਹਾਂ ਜੀ। ਸੋ ਆਓ ਆਪਾਂ ਅੱਜ ਚੌਥੀ ਪੌੜੀ ਵਿਚਾਰਦੇ ਹਾਂ, ਜਿਹਦੇ ਵਿੱਚ ਆਪਾਂ ਅੱਜ ਦੇਖਾਂਗੇ ਕਿ ਕਿਵੇਂ ਲਗਾ ਮਾਤਰਾ ਲੱਗਦੀਆਂ ਹਨ, ਕਿੱਥੇ ਕਿੱਥੇ ਵਿਸ਼ਰਾਮ ਲੱਗਦਾ ਹੈ। ਸੋ ਆਪਾਂ ਫਿਰ ਉਸ ਹਿਸਾਬ ਦੇ ਨਾਲ ਹੀ ਜਿਹੜਾ ਇਸ ਪੌੜੀ ਦੇ ਵਿੱਚ ਵਿਸ਼ਰਾਮ ਲਾਉਣਾ ਹੈ ਅਤੇ ਲਗਾ ਮਾਤਰਾ ਲਾਉਣੀਆਂ ਹਨ। ਸੋ ਚੌਥੀ ਪੀੜ ਪੌੜੀ ਕਿਹੜੀ ਹੈ ਜੀ? ਸਾਚਾ ਸਾਹਿਬ। ਸਾਚਾ ਸਾਹਿਬ, ਇੱਥੇ ਆ ਕੇ ਵਿਸ਼ਰਾਮ ਲਾਉਣਾ ਹੈ। ਸਾਚਾ, ਸੱਚਾ ਸਾਹਿਬ ਨਹੀਂ ਬੋਲਣਾ ਇਹਨੂੰ, ਸਾਚਾ ਸਾਹਿਬ। ਬ ਨੂੰ ਹੈ ਜਿਹੜਾ ਇਹਨੂੰ ਥੋੜ੍ਹਾ ਭਾਰਾ ਬੋਲਣਾ ਹੈ। ਸਾਚਾ ਸਾਹਿਬ। ਸਾਚ, ਫਿਰ ਇੱਥੇ ਠਹਿਰਾਵ ਹੈ। ਸਾਚ ਨਾਏ ਭਾਖਿਆ ਭਾਉ ਅਪਾਰ। ਰ ਕਹਿ ਕੇ ਇੱਕੋ ਦਮ ਛੱਡ ਦੇਣਾ ਹੈ, ਪਰ ਰਾਰੇ ਨੂੰ ਭਾਰਾ ਬੋਲਣਾ ਹੈ। ਅਪਾਰ। ਆਖ ਹੈ, ਆੜੇ ਐੜੇ ਨੂੰ ਕੰਨਾ ਜਿਹੜਾ ਲੱਗਿਆ ਹੈ ਦੀਰਘ ਮਾਤਰਾ ਹੈ, ਹਾਹੇ ਨੂੰ ਸਿਹਾਰੀ ਹੈ ਜਿਹੜੀ ਲਘੂ ਮਾਤਰਾ ਹੈ। ਸੋ ਐੜੇ ਨੂੰ ਜਿਹੜਾ ਕੰਨਾ ਹੈ ਉਹ ਲੰਮਾ ਬੋਲਣਾ ਹੈ ਅਤੇ ਅੱਗੇ ਜਿੱਥੇ ਵੀ ਸਿਹਾਰੀ ਬੋਲੀ ਜਾਏਗੀ ਤੇ ਕਈ ਥਾਂ 'ਤੇ ਸਿਹਾਰੀ ਲੱਗੀ ਹੋਈ ਹੈ, ਇਸ ਨੂੰ ਸਿਹਾਰੀ ਬੋਲਣ ਸਾਰ ਛੱਡ ਦੇਣਾ ਹੈ। ਆਖਹਿ ਮੰਗਹਿ ਦੇਹ ਦੇਹ, ਇਹ 'ਚ ਲਾਵਾਂ ਜਿਹੜੀਆਂ ਹਨ ਇਹ ਵੀ ਦੀਰਘ ਮਾਤਰਾ ਹੈ। ਸੋ ਜਿਹੜੀ ਸਿਹਾਰੀ ਹੈ ਇਹ ਲਘੂ ਮਾਤਰਾ ਹੈ। ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਕਰੇ ਦਾਤਾਰ। ਫੇਰ ਕੇ ਅੱਗੈ, ਦਲਾਈਆਂ ਬੋਲਣੀਆਂ ਹਨ ਇੱਥੇ, ਅੱਗੇ ਨਹੀਂ ਬੋਲਣਾ, ਅੱਗੈ। ਰਖੀਐ, ਰਖੀਏ ਨਹੀਂ ਬੋਲਣਾ, ਰਖੀਐ। ਜਿਤ ਦਿਸੈ ਦਰਬਾਰ। ਰਾਰੇ ਥੱਲੇ ਫਿਰ ਔਂਕੜ ਲੱਗਿਆ ਹੋਇਆ ਹੈ ਜੀ, ਤੇ ਇਸ ਨੂੰ ਭਾਰਾ ਬੋਲਣਾ ਹੈ ਤੇ ਇੱਕੋ ਦਮ ਛੱਡ ਦੇਣਾ ਹੈ ਬੋਲ ਕੇ। ਦਰਬਾਰ। ਮੂੰਹੋ, ਇੱਥੇ ਘਨੌੜਾ ਲੱਗਿਆ ਹੋਇਆ, ਮੂੰਹੋ ਨਹੀਂ ਬੋਲਣਾ, ਮੂਹਉ। ਮੂਹਉ ਕੇ, ਮੂਹਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ, ਇਹਨੂੰ ਜਿਹੜਾ ਅੰਮ੍ਰਿਤ ਨਹੀਂ ਬੋਲਣਾ, ਅੰਮ੍ਰਿਤ ਅੰਮ੍ਰਿਤ ਬੋਲਣਾ ਹੈ, ਕਿਉਂਕਿ ਰਾਰੇ ਦੇ ਪੈਰ ਦੇ ਵਿੱਚ ਰਾਰਾ ਲੱਗਿਆ ਹੋਇਆ ਹੈ। ਸੋ ਜਿੱਥੇ ਪੈਰ ਦੇ ਵਿੱਚ ਰਾਰਾ ਲੱਗਿਆ ਹੋਵੇ ਉਹਨੂੰ ਜਲਦੀ ਨਾਲ ਬੋਲਣਾ ਹੁੰਦਾ ਹੈ। ਅੰਮ੍ਰਿਤ ਵੇਲਾ ਸੱਚ ਸੱਚ ਨਾਉ ਵਡਿਆਈ ਵਿਚਾਰ। ਕਰਮੀ, ਇੱਥੇ ਆਪਾਂ ਬੋਲ ਜਾਂਦੇ ਹਾਂ ਕਰਮੀ, ਬਿੰਦੀ ਲਾ ਜਾਂਦੇ ਹਾਂ, ਇੱਥੇ ਬਿੰਦੀ ਨਹੀਂ ਲਾਉਣੀ ਹੈਗੀ। ਕਰਮੀ ਆਵੈ, ਇੱਥੇ ਵੀ ਦਲਾਈਆਂ ਬੋਲਣੀਆਂ ਹਨ। ਕਰਮੀ ਆਵੈ, ਇੱਥੇ ਵਿਸ਼ਰਾਮ ਦੇਣਾ ਹੈ। ਕੱਪੜਾ ਨਦਰੀ ਮੋਖ ਦੁਆਰ।
ਇੱਥੇ ਦੇਖੋ ਐੜੇ ਨੂੰ ਕੰਨਾ ਹੈ, ਜਿਹੜੀ ਦੀਰਘ ਮਾਤਰਾ ਹੈ, ਜਿਹੜਾ ਔਂਕੜ ਹੈ ਇਹ ਲਘੂ ਮਾਤਰਾ ਹੈ। ਸੋ ਇਸ ਨੂੰ ਆਪਾਂ ਆ ਜਿਹੜਾ ਹੈ ਇਹਨੂੰ ਲੰਮਾ ਬੋਲਾਂਗੇ, ਦੁਆਰ। ਫਿਰ ਜਿੱਥੇ ਨਾਨਕ ਆਉਂਦਾ ਹੈ ਇੱਥੇ ਵਿਸ਼ਰਾਮ ਦੇਣਾ ਹੈ। ਨਾਨਕ ਏਵੈ ਜਾਣੀਐ, ਇੱਥੇ ਆਪਾਂ ਬੋਲ ਜਾਂਦੇ ਜਾਣੀਐ, ਬਿੰਦੀ ਲਾ ਜਾਂਦੇ ਹਾਂ, ਬਿੰਦੀ ਨਹੀਂ ਲਾਉਣੀ ਹੈ। ਜਾਣੀਐ ਸਭ ਆਪੇ ਸਚਿਆਰ। ਸੋ ਸਾਧ ਸੰਗਤ ਜੀ, ਆਓ ਆਪਾਂ ਇਹਨੂੰ ਇੱਕ ਵਾਰੀ ਫੇਰ ਦੁਹਰਾ ਲਈਏ। ਹੁਣ ਤੁਸੀਂ ਵਿਸ਼ਰਾਮ ਦਾ ਧਿਆਨ ਰੱਖਣਾ ਹੈ ਕਿ ਕਿੱਥੇ ਕਿੱਥੇ ਲੱਗਿਆ ਹੈ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਫੇਰ ਕੇ ਅੱਗੈ ਰਖੀਐ ਜਿਤ ਦਿਸੈ ਦਰਬਾਰ। ਮੂੰਹਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਸੋ ਸਾਧ ਸੰਗਤ ਜੀ, ਇੱਥੇ ਤੱਕ ਜਿਹੜੀ ਹੈ ਆਪਣੀ ਚੌਥੀ ਪੌੜੀ ਹੈ ਸੰਪੂਰਨ ਹੁੰਦੀ ਹੈ ਜੀ। ਸੋ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਿਓ ਜੀ ਤੇ ਪੂਰੇ ਧਿਆਨ ਦੇ ਨਾਲ ਇਸ ਨੂੰ ਸਰਵਣ ਕਰੋ, ਫਿਰ ਇਸ ਨੂੰ ਇਹਦੇ ਉੱਤੇ ਪ੍ਰੈਕਟਿਸ ਕਰੋ, ਬੋਲ ਕੇ ਦੇਖੋ, ਵਿਸ਼ਰਾਮ ਦਾ ਧਿਆਨ ਰੱਖੋ, ਔਂਕੜ ਦੁਲੌਂਕੜ ਦੀ ਸਮਝ ਰੱਖੋ। ਨਾਲ ਮੁਹਾਰਨੀ ਆਪਾਂ ਵੀਡੀਓ ਪਾਈ ਸੀ ਉਸ ਨੂੰ ਵੀ ਸੁਣੋ ਅਤੇ ਨਾਲ ਹੀ ਆਪਾਂ ਦੀਰਘ ਅਤੇ ਲਘੂ ਮਾਤਰਾ ਦੱਸੀ ਹੋਈ ਹੈ, ਉਹ ਵੀ ਵੀਡੀਓ ਪਾਈ ਹੋਈ ਹੈ। ਸੋ ਉਹ ਵੀ ਤੁਸੀਂ ਪਲੇਅ ਲਿਸਟ ਦੇ ਵਿੱਚ ਤੁਸੀਂ ਚੈਨਲ 'ਤੇ ਜਾ ਕੇ ਵੇਖ ਸਕਦੇ ਹੋ ਜੀ। ਅਤੇ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਕਿ ਤੁਹਾਡੇ ਲਈ ਜਿਹੜੀ ਆਉਣ ਵਾਲੀਆਂ ਵੀਡੀਓ ਹਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਣ। ਆਲ ਨੋਟੀਫਿਕੇਸ਼ਨ 'ਤੇ ਕਲਿੱਕ ਕਰਿਆ ਕਰੋ ਤਾਂ ਕਿ ਜਿਹੜੀ ਵੀ ਵੀਡੀਓ ਆਵੇ ਉਸ ਸਮੇਂ ਨਾਲ ਦੀ ਨਾਲ ਤੁਹਾਡੇ ਕੋਲ ਜਾਵੇ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ ਜੀ। ਹੁਣ ਆਗਿਆ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।